ਬਿਨ੍ਹਾਂ ਪਰਚੀ ਕਟਾਏ ਟੋਲ ਪਲਾਜਾ ਤੋਂ ਗੱਡੀਆਂ ਕਢਵਾਏ ਜਾਣ ਦੀਆਂ ਇਹ ਤਸਵੀਰਾਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜਾ ਦੀਆਂ ਨੇ। ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਬੈਂਸ ਅਤੇ ਸਮਰਥਕ ਇਹ ਗੱਡੀਆਂ ਕਢਵਾ ਰਹੇ ਨੇ। ਦਰਅਸਲ ਸਿਮਰਜੀਤ ਬੈਂਸ ਅਤੇ ਸਮਰਥਕ ਇੱਥੇ ਲੋਕਾਂ ਨੂੰ ਜਾਗਰੂਕ ਕਰਨ ਆਏ ਸਨ। ਇੱਥੇ ਉਹਨਾਂ ਵੱਲੋਂ ਪਹਿਲਾਂ 100 ਮੀਟਰ ਦੀ ਦੂਰੀ ਤੇ ਲਾਲ ਲਾਈਨ ਖਿੱਚੀ ਗਈ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਰੈੱਡ ਲਾਈਨ ਤੱਕ ਟ੍ਰੈਫਿਕ ਹੋਣ ਤੇ ਬਿਨ੍ਹਾਂ ਪਰਚੀ ਕਟਾਏ ਲੰਘਣਾ ਕਾਨੂੰਨੀ ਅਧਿਕਾਰ ਹੈ। ਪਰ ਹੈਰਾਨੀ ਉਸ ਵੇਲੇ ਹੋਈ ਜਦ ਟ੍ਰੈਫਿਕ ਨਾ ਹੋਣ ਦੇ ਬਾਵਜੂਦ ਸਿਮਰਜੀਤ ਬੈਂਸ ਅਤੇ ਸਮਰਥਕ ਗੱਡੀਆਂ ਨੂੰ ਬਿਨ੍ਹਾਂ ਪਰਚੀ ਦੇ ਹੀ ਲੰਘਾਉਂਦੇ ਰਹੇ।
ਬਹੁਤ ਵੱਡੀ ਲੁੱਟ ਹੋ ਰਹੀ ਹੈ ਕੁੱਲ ਹਿੰਦੁਸਤਾਨ ਦੇ ਅੰਦਰ, ਤੇ ਉਸ ਲੁੱਟ ਦਾ ਕਾਰਨ ਕੀ ਹੈ ਕਿ ਜਿਹੜੇ ਵੱਡੇ ਵੱਡੇ ਮੰਤਰੀ ਆ ਕੇਂਦਰ ਦੇ, ਸਟੇਟ ਰਾਜਾਂ ਦੇ, ਉਹਨਾਂ ਦੇ ਪਾਲੇ ਹੋਏ ਠੇਕੇਦਾਰ ਗੁੰਡਾਗਰਦੀ ਕਰਕੇ ਲੋਕਾਂ ਤੋਂ ਗੈਰ ਕਾਨੂੰਨਨ ਤਰੀਕੇ ਦੇ ਨਾਲ ਟੋਲ ਲੈ ਰਿਹਾ ਤੇ ਨਾਲੇ 2-2, 3-3, 4-4 ਕਿਲੋਮੀਟਰ ਲੰਬੇ ਜੈਮ, ਲੋਕਾਂ ਦੀ ਪਰੇਸ਼ਾਨੀ। ਤੇ ਅੱਜ ਅਸੀਂ ਉਹਦਾ ਖਾਤਮਾ ਕਰਨ ਵਾਸਤੇ ਇੱਕ ਅਵੇਅਰਨੈਸ ਡਰਾਈਵ ਸਟਾਰਟ ਕੀਤੀ ਹੈ, National Highway Authority of India.
ਉਧਰ ਟੋਲ ਪਲਾਜ਼ਾ ਮੈਨੇਜਰ ਨੇ ਇਸ ਸਾਰੀ ਕਾਰਵਾਈ ਨੂੰ ਗਲਤ ਦੱਸਿਆ ਅਤੇ ਇਸ ਬਾਰੇ ਸੀਨੀਅਰ ਅਧਿਕਾਰੀਆਂ ਨੂੰ ਜਾਣੂ ਕਰਾਉਣ ਦੀ ਗੱਲ ਆਖੀ।
गवर्नमेंट ने रूल्स बना रखे हैं, उनको फॉलो ना करते हुए जो चीज़ें यहाँ से प्रॉपरली प्रोसेस होना चाहिए, ट्रैफिक था, क्यू लाइन के अंदर था, जो लिमिट्स थी उसके अंदर था, ट्रैफिक कंट्रोल में था, उसके बाद भी बूम हटा के गाड़ियाँ निकाल दी, तो उसे मैं कैंप नहीं बोलूँगा। लास्ट टाइम भी बेंस सर ही आए थे जिन्होंने आके बूम ओपन किए, और अभी नेक्स्ट टाइम सेकंड टाइम फिर से सर हैं, और अभी इलेक्शन भी आने वाले हैं, हो सकता है कि ये इलेक्शन स्टंट हो। सर, हम इस मैटर को आगे सीनियर तक ले जाएंगे, ऊपर तक मैनेजमेंट ले जाएंगे, NHAI तक भी लेके जाएंगे, उसके बाद जो भी रिजल्ट आता है उसके बाद।
ਲੋਕਾਂ ਨੂੰ ਹੱਕਾਂ ਤੋਂ ਜਾਣੂ ਕਰਾਉਣਾ ਗਲਤ ਨਹੀਂ ਹੈ, ਪਰ ਖੁਦ ਹੀ ਨਿਯਮਾਂ ਨੂੰ ਤੋੜ ਦੇਣਾ ਇਹ ਕਿੱਥੋਂ ਤੱਕ ਸਹੀ ਹੈ? ਲੁਧਿਆਣਾ ਤੋਂ ਨਰਿੰਦਰ ਮਹਿੰਦਰੂ, Jagbani ਟੀਵੀ।